ਤਰਨਤਨ ਪੁਲਿਸ ਨੇ ਬੀਤੇ ਕੱਲ ਪਿੰਡ ਕੈਰੋ ਨੇੜੇ ਹੋਏ ਦੋਰੇ ਕਤਲकांड ਦੇ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ ਬਧੇਰੇ ਜਾਣਕਾਰੀ ਦੇ ਰਹੇ ਹਨ ਐਸਐਸਪੀ ਤਰਨਤਨ ਰਵਜੋਤ ਗਰੇਵਾਲ ਕੱਲ ਸ਼ਾਮ ਨੂੰ ਜੀ ਤਕਰੀਬਨ 6 ਵਜੇ ਪਿੰਡ ਕੈਰੋ ਤੇ ਨੇੜੇ ਜਿਹੜੇ ਫਾਟਕ ਨੇ ਉੱਥੇ ਇੱਕ ਵਾਰਦਾਤ ਹੋਈ ਸੀ ਜਿਸ ਵਾਰਦਾਤ ਬਾਰੇ ਅਤੇ ਉਹ ਤੋਂ ਬਾਅਦ ਜਿਹੜੀ ਜਵਾਬੀ ਪੁਲਿਸ ਕਾਰਵਾਈ ਹੈ ਉਹਦੇ ਬਾਰੇ ਜਾਣਕਾਰੀ ਦੇਣ ਲਈ ਅੱਜ ਤੁਹਾਨੂੰ ਸਾਰਿਆਂ ਨੂੰ ਇੱਥੇ ਬੁਲਾਇਆ ਹੈ ਕੱਲ ਪਿੰਡ ਕੈਰੋਂ ਦੇ ਨੇੜੇ ਜਿਹੜਾ ਫਾਟਕ ਹੈ ਉਥੇ ਤਿੰਨ ਗੱਡੀਆਂ ਚੱਲ ਰਹੀਆਂ ਸੀ ਜਿਨ੍ਹਾਂ ਚੋਂ ਦੋ ਸਕੋਰਪੀਓ ਸੀਗੀਆਂ ਉਹਨਾਂ ਦਾ ਪਿੱਛਾ ਕਰਨ ਵਾਲੀਆਂ ਦੋ ਗੱਡੀਆਂ ਸੀਗੀਆਂ ਜਿਹੜੀ ਕਿ ਇੱਕ ਸਵਿਫਟ ਜ਼ਾਇਰ ਸੀਗੀ ਅਤੇ ਇੱਕ ਮੋਟਰਸਾਈਕਲ ਸੀ ਤਕਰੀਬਨ 6 ਵਜੇ ਸਕੋਰਪੀਓ ਦੇ ਵਿੱਚ ਜਿਹੜੀ ਕਿ ਚਿੱਟੇ ਸਕੋਰਪੀਓ ਚ ਬੈਠੇ ਹੋਏ ਤਿੰਨ ਵਿਅਕਤੀ ਸੀ ਉਹਨਾਂ ਤੇ ਫਾਇਰਿੰਗ ਕੀਤੀ ਗਈ ਸਵਿਫਟ ਗੱਡੀ ਚੋਂ ਤਿੰਨ ਬੰਦੇ ਜਿਨ੍ਹਾਂ ਦੀ ਸਨਾਰਕਤ ਕੀਤੀ ਗਈ ਹੈ ਜਿਨ੍ਹਾਂ ਦੇ ਬਾਰੇ ਮੈਂ ਤੁਹਾਨੂੰ ਹੁਣ ਜਾਣਕਾਰੀ ਦੇਣੀ ਹੈ ਤੇ ਉਹਨਾਂ ਦੇ ਨਾਲ 4-5 ਅਣਪਛਾਤੇ ਬੰਦੇ ਸੀਗੇ ਉਹਨਾਂ ਨੇ ਵਾਈਟ ਸਕੋਰਪੀਓ ਦੇ ਵਿੱਚ ਜਿਹੜੇ ਬੈਠੇ ਮੁੰਡੇ ਸੀ ਜਿਨ੍ਹਾਂ ਦੇ ਵਿੱਚ ਇਹਨਾਂ ਦਾ ਨਾਮ ਸੀਗਾ ਇੱਕ ਸਮਰਬੀਰ ਉਹਦਾ ਦੋਸਤ ਸੌਰਵ ਅਤੇ ਉਹਦਾ ਇੱਕ ਹੋਰ ਨਾਲ ਅਸੋਸੀਏਟ ਜੈ ਜੁਝਾਰ ਇਹਨਾਂ ਤੇ ਫਾਇਰਿੰਗ ਕੀਤੀ ਗਈ ਜਿਹਦੇ ਵਿੱਚ ਸਮਰਬੀਰ ਸਿੰਘ ਅਤੇ ਸੌਰਵ ਨੇ ਜਿਹੜੇ ਇਨਾ ਇਹਨਾਂ ਨੂੰ ਇਮੀਡੀਏਟਲੀ ਜ਼ਖਮੀ ਹੋ ਗਏ ਸੀ ਕਿ ਇਹਨਾਂ ਨੂੰ ਇਮੀਡੀਏਟਲੀ ਹਸਪੀਟਲ ਲੈ ਕੇ ਆਂਦਾ ਗਿਆ ਅਨਫੋਰਚੂਨੇਟਲੀ ਇਸ ਇਨਸੀਡੈਂਟ ਤੋਂ ਬਾਅਦ ਇਸ ਫਾਇਰਿੰਗ ਤੋਂ ਬਾਅਦ ਇਹ ਦੋਨਾਂ ਦੀ ਮੌਤ ਹੋ ਗਈ ਹੈ ਤੇ ਇਸ ਵਾਰਦਾਤ ਦੇ ਵਿੱਚ 103 ਜੋ ਕਿ ਮਰਡਰ ਦਾ ਪਰਚਾ ਹੈ ਉਹ ਦਰਜ ਕੀਤਾ ਗਿਆ ਹੈ ਐਫ ਆਈ ਆਰ ਨੰਬਰ 149 ਥਾਣਾ ਸਿਟੀ ਪੱਟੀ ਪੁਲਿਸ ਵੱਲੋਂ ਇਮੀਡੀਏਟਲੀ ਉੱਥੇ ਮੌਕੇ ਤੇ ਪਹੁੰਚਿਆ ਗਿਆ ਸਬਡਿਵੀਜ਼ਨ ਲੈਵਲ ਦੀ ਪੁਲਿਸ ਸਾਡੀ ਸੀਆਈ ਦੀ ਟੀਮ ਐਸਪੀਡੀ ਸਾਰੇ ਮੌਕੇ ਤੇ ਪਹੁੰਚੇ ਇਮੀਡੀਏਟਲੀ ਟੀਮਸ ਬਣਾਈਆਂ ਗਈਆਂ ਕੁਝ ਹੀ ਦੇਰ ਦੇ ਵਿੱਚ ਜਿਹੜੀ ਇਹ ਵਾਰਦਾਤ ਹੈ ਦੇ ਵਿੱਚ ਜਿਨ੍ਹਾਂ ਬੰਦਿਆਂ ਨੇ ਇਹ ਵਾਰਦਾਤ ਕੀਤੀ ਸੀਗੀ ਉਹਨਾਂ ਨੂੰ ਟ੍ਰੇਸ ਕੀਤਾ ਗਿਆ ਉਹਨਾਂ ਤੇ ਬਾਈ ਨੇਮ ਪਰਚਾ ਦਰਜ ਹੋਇਆ ਜਿਦੇ ਵਿੱਚ ਇਹਨਾਂ ਦਾ ਨਾਮ ਹੈਗਾ ਜਗਤਾਰ ਸਿੰਘ ਉਰਫ ਜੱਗਾ ਪੱਤੂ ਗੁਰਪ੍ਰੀਤ ਸਿੰਘ ਉਰਫ ਗੋਪੀ ਹਰਪਾਲ ਸਿੰਘ ਅਤੇ 4-5 ਅਣਪਛਾਤੇ ਵਿਅਕਤੀ ਇਸ ਤੋਂ ਬਾਅਦ ਅ ਪੁਲਿਸ ਵੱਲੋਂ ਜਿਹੜੀਆਂ ਰੇਡਿੰਗ ਟੀਮਸ ਬਣਾਈਆਂ ਗਈਆਂ ਸੀਗੀਆਂ ਉਹਦੇ ਵਿੱਚ ਚਾਰ ਬੰਦੇ ਜਿਹੜਾ ਕਿ ਇਹਨਾਂ ਦੇ ক্লোਜ਼ ਅਸੋਸੀਏਟ ਸੀ ਜਿਨ੍ਹਾਂ ਨੇ ਇਸ ਵਾਰਦਾਤ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਸੀ ਜਿਨ੍ਹਾਂ ਦੇ ਨਾਮ ਹਨ ਜਗਰਾਜ ਸਿੰਘ ਏ ਖੇਮਕਰਨ ਦੇ ਰਹਿਣ ਵਾਲੇ ਨੇ ਦਲੇਰ ਸਿੰਘ ਇਹ ਵੀ ਖੇਮਕਰਨ ਦਾ ਰਹਿਣ ਵਾਲਾ ਸੋਨਾ ਸਿੰਘ ਉਹ ਇਹ ਪਨਾਹ ਦੇਣ ਵਾਲਿਆਂ ਚੋਂ ਹੈ ਅਤੇ ਸਲਵਿੰਦਰ ਸਿੰਘ ਇਹ ਵੀ ਪਨਾਹ ਦੇਣ ਵਾਲਿਆਂ ਚੋਂ ਹੈ ਇਹ ਚਾਰ ਬੰਦੇ ਗ੍ਰਿਫਤਾਰ ਕੀਤੇ ਗਏ ਨੇ ਜਿਹੜੇ ਬੰਦੇ ਇਹਦੇ ਚ ਟਰੇਸ ਕੀਤੇ ਗਏ ਨੇ ਜਿਨ੍ਹਾਂ ਨੂੰ ਨਾਮਜ਼ਦ ਕੀਤਾ ਗਿਆ ਹੈ ਉਹਨਾਂ ਦੀ ਨਿਰੰਤਰ ਭਾਲ ਜਾਰੀ ਹੈ ਹਰ ਤਰੀਕੇ ਨਾਲ ਪੁਲਿਸ ਦੇ ਕੋਲ ਜਿਹੜੀ ਇੰਟੈਲੀਜੈਂਸ ਆ ਰਹੀ ਹੈ ਹਰ ਤਰੀਕੇ ਦੇ ਨਾਲ ਆ ਇਸ ਕੇਸ ਦੇ ਵਿੱਚ ਤਫ਼ਤੀਸ਼ ਕੀਤੀ ਜਾ ਰਹੀ ਹੈ ਤੇ ਸਾਨੂੰ ਪੂਰੀ ਉਮੀਦ ਹੈ ਕਿ ਜਲਦ ਹੀ ਅਸੀਂ ਇਸ ਕੇਸ ਦੇ ਵਿੱਚ ਜੋ ਅਕਿਊਜ਼ ਨੇ ਜੋ ਗੁਨਾਹਗਰ ਨੇ ਉਹਨਾਂ ਨੂੰ ਅਸੀਂ ਜਲਦੀ ਅਰੈਸਟ ਕਰਾਂਗੇ। ਨਾ ਕੋਈ ਗਰੂਪ ਹੀ ਜਾਂ ਗੈਂਗਸਟਰ ਹੀ ਆ। ਮੈਡਮ ਇੱਕ ਮਿਚਰਿਫੋਰਸ ਆ ਰਹੇ ਗੈਂਗਵਾਰ টাইਪ ਨੂੰ ਗੈਂਗਵਾਰ ਤਾਂ ਨਹੀਂ ਆਏ। ਇਹ ਗੱਲ ਮੈਂ ਕਲੀਅਰਾਈਫਾਈ ਕਰਨਾ ਚਾਹੁੰਦੀ ਆ ਜੀ। ਇਹਦੇ ਵਿੱਚ ਕੋਈ ਗੈਂਗਵਾਰ ਵਾਲਾ ਹਜੇ ਤੱਕ ਦੀ ਤਫ਼ਤੀਸ਼ ਕੋਈ ਪਹਿਲੂ ਸਾਹਮਣੇ ਨਹੀਂ ਆਇਆ ਕਿਉਂਕਿ ਦੂਜੀ ਪਾਰਟੀ ਵੱਲੋਂ ਇਹਨਾਂ ਤੇ ਕੋਈ ਅਟੈਕ ਨਹੀਂ ਕੀਤਾ ਗਿਆ। ਉਹਨਾਂ ਤੇ ਫਾਇਰਿੰਗ ਹੋਈ ਹੈ ਤੇ ਜਿੱਦਾਂ ਕਿ ਮੈਂ ਦੱਸਿਆ ਅਨਫੋਰਚੂਨੇਟਲੀ ਉਹਨਾਂ ਦੇ ਦੋ ਬੰਦੇ ਮੌਕੇ ਤੇ ਜ਼ਖਮੀ ਵੀ ਹੋ ਗਏ ਸੀ। ਉਸ ਪਾਈ ਗਈ ਆਪਣੋਰੀ ਬੰਦੇ ਨੂੰ ਕੁੱਟ ਮਾਰ ਹੋਈ ਹੈ ਕੋਈ ਉਹ ਵੀ ਮਾਮਲਾ ਚੱਲ ਰਿਹਾ ਵੀ ਇਹ ਇੱਕ ਕੇਸ ਦਾ ਰਜਿਸਟਰਡ ਅਸਲ ਦੇ ਵਿੱਚ ਜਿਹੜੇ ਮਹਿਕ ਪੰਡੋਰੀ ਵਾਲੀ ਵੀਡੀਓ ਹੈ ਸਾਡੇ ਧਿਆਨ ਚ ਵੀ ਆਈ ਹੈ ਅਸੀਂ ਹੁਣ ਤੱਕ ਦੀ ਤਫ਼ਤੀਸ਼ ਦੇ ਮੁਤਾਬਕ ਉਹ ਸਾਡੇ ਇਲਾਕੇ ਦੀ ਵੀਡੀਓ ਹੈ ਨਹੀਂ ਤੇ ਉਹਨੂੰ ਵੈਰੀਫਾਈ ਕਰ ਰਹੇ ਹਾਂ ਕਿ ਉਹ ਵੀਡੀਓ ਕਿੱਥੇ ਬਣੀ ਹੈ ਜਿਸ ਏਰੀਆ ਦੇ ਵਿੱਚ ਵੀ ਬਣੀ ਹੈ ਅਗਲੀ ਕਾਰਵਾਈ ਲਈ ਸਾਡੇ ਵੱਲੋਂ ਉਹਨਾਂ ਨੂੰ ਲਿਖਿਆ ਜਾਏਗਾ ਜੋ ਹੁਣ ਤੱਕ ਦੀ ਤਫ਼ਤੀਸ਼ ਚ ਗੱਲ ਆਈ ਹੈ ਕਿ ਉਹ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਉਹਦਾ ਇਸ ਇਨਸੀਡੈਂਟ ਨਾਲ ਰਿਲੇਸ਼ਨ ਦਿਖ ਰਿਹਾ ਹੈ ਉਹਨਾਂ ਕੁ ਬੜੀ ਘਟਾਲਾਂ ਕਰਕੇ ਲੇਕਿਨ ਫਾਈਲਿੰਗ ਹੋਣ ਦਾ ਮਾਮਲਾ ਕੀ ਜੀਵਾ ਕਾਰਨ ਕਿਸ ਗੱਲ ਦਾ ਜਿੱਦਾਂ ਤੁਸੀਂ ਆਪ ਹੀ ਦੱਸਿਆ ਕਿ ਇਹਨਾਂ ਦਾ ਪਹਿਲਾਂ ਆਪਸ ਦੇ ਵਿੱਚ ਰੰਜਿਸ਼ ਚੱਲ ਰਹੀ ਸੀ ਤੇ ਅ ਕੁਝ ਜੋ ਇਹਨਾਂ ਦੀ ਸੋਸ਼ਲ ਮੀਡੀਆ ਪੋਸਟ ਤੋਂ ਜੋ ਗੱਲਾਂ ਸਮਝ ਆ ਰਹੀਆਂ ਨੇ ਕਿ ਇਹਨਾਂ ਦੀ ਇੱਕ ਰਾਈਵਲਰੀ ਬਣ ਗਈ ਸੀਗੀ ਇਗਜ਼ੈਕਟਲੀ ਇਸ ਇਨਸੀਡੈਂਟ ਦਾ ਜੋ ਕਾਰਨ ਸਮਝ ਆ ਰਿਹਾ ਦੋ ਤਿੰਨ ਪਹਿਲੂ ਸਾਹਮਣੇ ਆਏ ਨੇ ਥਰੂ ਸੋਸ਼ਲ ਮੀਡੀਆ ਅਦਰਵਾਈਜ਼ ਉਹਦੇ ਤੇ ਸਾਡੀ ਡਿਟੇਲਡ ਇਨਵੈਸਟੀਗੇਸ਼ਨ ਚੱਲ ਰਹੀ ਹੈ ਪਰ ਹਰ ਪਹਿਲੂ ਨੂੰ ਬਾਚਿਆ ਜਾ ਰਿਹਾ ਮੈਡਮ ਇੱਕ ਵਾਰ ਸੋਸ਼ਲ ਮੀਡੀਆ ਤੇ ਪੋਸਟ ਵਾਇਰਲ ਹੋਈ ਹੈ ਇੱਕ ਹੋਰ ਉਹਦੇ ਵਿੱਚ ਉਹਨੇ ਕਿਹਾ ਹੈ ਕਿ ਇਹ ਤਾਂ ਟ੍ਰੇਲਰ ਹੈ ਫਿਲਮ ਅਜੇ ਬਾਕੀ ਹੈ ਉਹਦੇ ਬਾਰੇ ਕੀਤਾ ਹੋ ਜ਼ਿੰਮੇਵਾਰੀ ਵੀ ਚੁੱਕੀ ਗਈ ਹੈ ਜੀ ਲਵ ਦਾਸਵਾਲ ਨੇ ਦੇਖੋ ਜੀ ਕਾਨੂੰਨ ਨੂੰ ਆਪਣੇ ਹੱਥ ਚ ਲੈਣ ਆ ਲਿਆ ਤੇ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਵੀ ਇਹਦੀ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਹੈ ਕਿ ਅਸੀਂ ਇਸ ਕੇਸ ਦੇ ਵਿੱਚ ਜੋ ਅਕਿਊਜ਼ਡ ਹੈ ਉਹਨਾਂ ਨੂੰ ਫੜਾਂਗੇ ਤੇ ਜੋ ਇਹ ਜੀ ਸੈਂਸੇਸ਼ਨਲਿਜ਼ਮ ਸਪਰੈਡ ਕਰ ਰਹੇ ਆ ਉਹਨਾਂ ਤੇ ਅਸੀਂ ਸਖਤੋ ਸਖਤ ਕਾਰਵਾਈ ਕਰਾਂਗੇ ਇਹਨੂੰ ਬਾਚਿਆ ਜਾ ਰਿਹਾ ਜੀ ਪਾਰਟ ਆਫ ਇਨਵੈਸਟੀਗੇਸ਼ਨ ਹੈ ਐਕਚੁਅਲੀ ਹਰ ਪੋਸਟ ਦੇ ਜਵਾਬੀ ਇੱਕ ਹੋਰ ਪੋਸਟ ਆ ਗਈ ਹੈ ਤਾਂ ਤਿੰਨ ਚਾਰ ਪੋਸਟਾਂ ਚਾਰ ਪੰਜ ਇਨਫੈਕਟ ਪੋਸਟਾਂ ਇਹਦੇ ਚਾਹੀਆਂ ਨੇ ਇਹਨੂੰ ਅਸੀਂ ਸਾਰਿਆਂ ਨੂੰ ਅਸੀਂ ਤਕਨੀਕੀ ਤੌਰ ਤੇ ਬਾਚ ਰਹੇ ਹਾਂ ਇਹਨਾਂ ਦੀ ਗ੍ਰਿਫਤਾਰ ਕੀਤੀ ਹੈ ਇਹਨਾਂ ਦੀ ਬੈਕਗ੍ਰਾਉਂਡ ਵੀ ਹੈ ਇਹ ਸਾਰੇ ਇਹਨਾਂ ਦੇ ਐਸੋਸੀਏਟਸ ਨੇ ਜੀ ਨਜ਼ਦੀਕੀ ਐਸੋਸੀਏਟਸ ਨੇ ਜਿਹੜੇ ਬੱਚਿਆਂ ਦੀ ਡੈਥ ਹੋਈ ਹੈ ਜਿਹੜੇ ਲੜਕਿਆਂ ਦੀ ਡੈਥ ਹੋਈ ਹੈ ਉਹਨਾਂ ਦਾ ਕੋਈ ਕ੍ਰਿਮੀਨਲ ਨਹੀਂ ਹਜੇ ਤੱਕ ਉਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਸਾਡੇ ਸਾਹਮਣੇ ਨਹੀਂ ਆਇਆ ਪਰ ਅਸੀਂ ਉਹਨੂੰ ਅਗੇਨ ਸਾਰਿਆਂ ਨੂੰ ਲਿਖ ਰਹੇ ਹਾਂ ਤੇ ਇਹਦੇ ਚ ਇਹਨੂੰ ਬਾਚ ਰਹੇ ਹਾਂ ਤੇ ਹਰ ਪਹਿਲੂ ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਸਾਡੇ ਜਿਹੜੇ ਨੀਕਲ ਬੈਰੋਂ ਕੀਤੇ ਨੇ ਇਹਨਾਂ ਦਾ ਪਹਿਲਾਂ ਕੋਈ ਪੱਕੇ ਦਰਜ ਨਹੀਂ। ਨਹੀਂ ਇਹਨਾਂ ਤੇ ਹਜੇ ਤੱਕ ਸਾਡੇ ਕੋਲ ਕੋਈ ਕ੍ਰਿਮੀਨਲ ਨਹੀਂ। ਕਿੰਨੀ ਕਫੈਰੀ ਚਿਨਿੰਗ ਹੋਈ ਏ ਇਲਾਕੇ ਦੀ ਗੱਲ ਕਰਦੇ ਬੇ। ਇਹ ਸਾਰਾ ਸਾਡੇ ਬੈਲਿਸਟਿਕ ਐਕਸਪਰਟ ਆਏ ਨੇ ਜੀ ਮੌਕੇ ਤੇ ਐਫਐਐਐਲ ਐਕਸਪਰਟ ਆਏ ਨੇ ਉਹਨਾਂ ਦੀ ਰਿਪੋਰਟਾਂ ਦੇ ਅਸੀਂ ਵੇਟ ਕਰਾਂਗੇ। ਇਗਜ਼ੈਕਟ ਸਾਨੂੰ ਨੰਬਰ ਹੈ ਜਿਹੜੇ ਸਾਡੇ ਕੋਲ ਇੱਕ ਅਨੁਮਾਨ ਹੈਗਾ ਪਰ ਇਗਜ਼ੈਕਟ ਅਨੁਮਾਨ ਉਹਨਾਂ ਦੀ ਰਿਪੋਰਟ ਤੋਂ ਬਾਅਦ ਅਸੀਂ ਕਹਿ ਸਕਦੇ ਮੈਂ ਜੀ ਵੇਖਣ ਮਿਲਦਾ ਕਿ ਮਹਿਕ ਪੰਡੋਰੀ ਨੇ ਚੈਲੰਜ ਕੀਤਾ ਵੀਡੀਓ ਪਹਿਲਾਂ ਪਾਈ ਉਸ ਅਧਾਰ ਤੇ ਇਹ ਮੁੜ ਕੇ ਗਏ ਘਰ ਤੇ ਕੋਟ ਮਾਰ ਕੀਤੀ ਇਹ ਸਾਰਾ ਵਿਵਾਦ ਕਹਿੰਦੇ ਉਹ ਤੋਂ ਸ਼ੁਰੂਆਤ ਹੋਈ ਹੈ ਮਹਿਕ ਪੰਡੋਰੀ ਹਾਂ ਜੀ ਇਹ ਇਹ ਸਾਡੇ ਧਿਆਨ ਚਾਹੀਏ ਗੱਲਾਂ ਸਾਰੀਆਂ ਸੋਸ਼ਲ ਮੀਡੀਆ ਪੋਸਟ ਨੂੰ ਅਸੀਂ ਦੇਖ ਰਹੇ ਹਾਂ ਤੇ ਉਹਨਾਂ ਦੀ ਅਸੀਂ ਜਿਹੜੀ ਇੱਕ ਟੈਕਨੀਕਲ ਤੌਰ ਤੇ ਜਿਹੜੀ ਇਨਵੈਸਟੀਗੇਸ਼ਨ ਹੁੰਦੀ ਹੈ ਵੀ ਉਹ ਕਿੱਥੇ ਬਣਿਆ ਨੇ ਕਦੋਂ ਬਣਿਆ ਨੇ ਉਹ ਅਸੀਂ ਕਰਦੇ ਹਾਂ ਜੀ ਮੈਡਮ ਮੈਕ ਪੰਡੋਰੀ ਵਰਤਨ ਕਹਿੰਦੇ ਨੇ ਪੋਸਟਾਂ ਪਾਉਂਦੇ ਨੇ ਇੱਕ ਦੂਸਰੇ ਨੂੰ ਉਹਨਾਂ ਨੂੰ ਕੁਝ ਕਹਿਣਾ ਚਾਹੋਗੇ ਜੀ ਮੈਂ ਤੁਹਾਨੂੰ ਕਿਹਾ ਹੁਣੇ ਮੈਂ ਕਹਿ ਕੇ ਹਟੀਆਂ ਜੀ ਕਿ ਇਹ ਜਾਂ ਇਹ ਜਿਹੜਾ ਕਾਨੂੰਨੋਂ ਹੱਤ ਲੈਣ ਵਾਲਿਆਂ ਤੇ ਸਾਡੇ ਵੱਲੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ ਮੈਡਮ ਮੈਕ ਪੰਡੋਰੀ ਤੇ ਵੀ ਕੋਈ ਕਾਰਵਾਈ ਕੀਤੀ ਜਾਵੇਗੀ ਕਿਉਂਕਿ ਸੋਸ਼ਲ ਮੀਡੀਆ ਤੇ ਭੜਕਾਇਆ ਜਾਂਦਾ ਹੈ ਕੋਈ ਉਹਦੇ ਵੱਲੋਂ ਵੀਡੀਓ ਪਾ ਕੇ ਦੇਖੋ ਜੀ ਸਾਡਾ ਸਾਡਾ ਜਿਹੜਾ ਕੇਸ ਹੈ ਸਾਡਾ ਤੇ ਮਹਿਕ ਪੰਡੋਰੀ ਜਿਹੜਾ ਹੈਗਾ ਜੇ ਉਹਦਾ ਕੋਈ ਰੋਲ ਇਸ ਕੇਸ ਦੇ ਵਿੱਚ ਆਉਂਦਾ ਤਾਂ ਉਹਨੂੰ ਬਾਚਾਂਗੇ ਪਰ ਸਾਡਾ ਜਿਸ ਕੇਸ ਦੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਤੇ ਜਿਹੜੀ ਕੱਲ ਦੀ ਵਾਰਦਾਤ ਹੈ ਉਹ ਮਰਡਰ ਕੇਸ ਦੀ ਹੈ ਤਾਂ ਉਹਦੇ ਵਿੱਚ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਹੈ ਤੇ ਉਹਦੀ ਤਫ਼ਤੀਸ਼ ਹੈ ਜਿਹੜੀ ਅਸੀਂ ਉਸ ਹਿਸਾਬ ਨਾਲ ਕਰ ਰਹੇ ਹਾਂ ਥੈਂਕ ਯੂ ਥੈਂਕ ਯੂ